ਸਤਿ ਸ੍ਰੀ ਅਕਾਲ ਪੰਜਾਬੀਓ! ਅੱਜ ਗੱਲ ਕਰਾਂਗੇ ਰਾਜਵੀਰ ਜਵੰਦਾ ਦੀ ਫਿਲਮ ਫਲੋਪ ਹੋਣ ਦੇ ਕਾਰਨਾਂ ਦੇ ਬਾਰੇ 'ਚ। ਸਾਡੇ ਵਿੱਚ ਕੀ ਕਮੀ ਰਹਿ ਗਈ ਕਿ ਅਸੀਂ Yamla film ਨੂੰ ਕਾਮਯਾਬ ਨਾ ਬਣਾ ਸਕੇ? ਆਓ ਜਾਣਦੇ ਹਾਂ ਉਹਨਾਂ ਕਾਰਨਾਂ ਦੇ ਬਾਰੇ 'ਚ। ਜੇ ਸਾਡੇ ਦੁਆਰਾ ਦਿੱਤੀ ਜਾਣਕਾਰੀ ਚੰਗੀ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ ਕਰ ਦੇਣਾ ਤੇ ਸਾਡੇ ਚੈਨਲ ਕੁਝ ਗੱਲਾਂ ਦਿਲ ਦੀਆਂ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮੈਂ ਤੁਹਾਡਾ ਆਪਣਾ ਦੀਪ, ਮੇਰੇ ਵੱਲੋਂ ਦੇਸ਼ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੋਵੇਗਾ, ਅਠਾਈ ਨਵੰਬਰ ਨੂੰ Yamla film release ਹੋਈ ਸੀ ਤੇ ਜੋ ਉਸਨੇ ਪਹਿਲੇ ਤਿੰਨ ਦਿਨਾਂ ਵਿੱਚ ਕਮਾਈ ਕੀਤੀ, ਉਹ ਲਗਭਗ ਉਨੱਤੀ ਲੱਖ ਦੇ ਕਰੀਬ ਰਹੀ। ਸੋਸ਼ਲ ਮੀਡੀਆ ਤੇ ਜਿੰਨਾ ਸ਼ੋਰ ਆਰ ਆਈ ਪੀ ਲਿਖਣ ਤੋਂ ਲੈ ਕੇ Yamla film ਦੇ ਬਾਰੇ 'ਚ ਪੈਂਦਾ ਰਿਹਾ, ਅਸੀਂ ਬਿਲਕੁਲ ਉਸਦੇ ਉਲਟ ਭੁਗਤੇ। ਜੋ ਆંકੜੇ ਸਾਹਮਣੇ ਆਏ, ਉਹਨਾਂ ਨੇ Yamla film ਨੂੰ ਸੁਪਰ ਫਲੋਪ ਫਿਲਮਾਂ ਦੀ ਲਿਸਟ ਵਿੱਚ ਖੜਾ ਕਰ ਦਿੱਤਾ। ਇਹ ਗੱਲ ਸਾਡੇ ਦੂਹਰੇ ਕਿਰਦਾਰ ਨੂੰ ਦਰਸਾਉਂਦੀ ਹੈ। ਅਸੀਂ ਕਹਿੰਦੇ ਕੁਝ ਹੋਰ ਹਾਂ ਤੇ ਕਰਦੇ ਕੁਝ ਹੋਰ ਹਾਂ। ਕਾਰਨ ਨੰਬਰ ਇੱਕ, ਪੰਜਾਬੀ ਸਿਨੇਮੇ ਲਈ ਸਾਡੀ ਸੋਚ ਹੀ ਬਹੁਤ ਕਮਜ਼ੋਰ ਹੈ। ਅਸੀਂ ਆਪਣੇ ਆਰਟਿਸਟ ਨੂੰ ਸਮੇਂ ਸਿਰ ਸਹਾਰਾ ਨਹੀਂ ਦਿੰਦੇ। ਜਿੰਨਾ ਸਾਡੇ ਪੰਜਾਬੀ ਮਿਊਜ਼ਿਕ ਦਾ ਦਾਇਰਾ ਵੱਡਾ ਹੈ, ਉਨਾ ਹੀ ਸਾਡੇ ਪੰਜਾਬੀ ਸਿਨੇਮੇ ਦਾ ਦਾਇਰਾ ਛੋਟਾ ਵੀ ਹੈ। ਉਸ ਦੇ ਬਹੁਤ ਸਾਰੇ ਕਾਰਨ ਹਨ। ਜਿਨ੍ਹਾਂ ਕਾਰਨਾਂ ਲਈ ਪੰਜਾਬੀ ਜ਼ਿੰਮੇਵਾਰ ਹਨ, ਉਹ ਇਹ ਕਾਰਨ ਹੈ ਕਿ ਅਸੀਂ ਲੱਤਾਂ ਬਹੁਤ ਖਿੱਚਦੇ ਹਾਂ। ਕੇ ਬੀ ਸੀ ਦੇ ਸ਼ੋਅ ਵੇਲੇ ਦਿਲਜੀਤ ਨਾਲ ਜੋ ਹੋਇਆ, ਉਸ ਬਾਰੇ ਤਾਂ ਤੁਸੀਂ ਜਾਣਦੇ ਹੀ ਹੋਵੋਗੇ। ਜੇ ਦਿਲਜੀਤ ਨੇ ਸਤਿਕਾਰ ਵਜੋਂ ਅਮਿਤਾਭ ਬੱਚਨ ਦੇ ਪੈਰਾਂ ਨੂੰ ਹੱਥ ਲਾ ਦਿੱਤਾ ਸੀ ਤਾਂ ਕੀ ਗੁਨਾਹ ਹੋ ਗਿਆ ਸੀ? ਜੇ ਕੋਈ ਅੱਗੇ ਵਧਣ ਲਈ ਰਾਹ ਬਣਾਉਂਦਾ ਹੈ ਤਾਂ ਅਸੀਂ ਲੱਤਾਂ ਖਿੱਚਣ ਲੱਗ ਜਾਂਦੇ ਹਾਂ। ਅਸੀਂ ਇਹ ਕਦੀ ਨਹੀਂ ਸੋਚਦੇ, ਜੇ ਕੋਈ ਸਾਡਾ ਪੰਜਾਬੀ ਟੌਪ ਵਾਲੀ ਮੰਜ਼ਿਲ ਤੇ ਜਾਂਦਾ ਹੈ ਤਾਂ ਉਹ ਸਾਡੇ ਲਈ ਰਾਹ ਵੀ ਬਣ ਸਕਦਾ ਹੈ। ਸਾਡੀਆਂ ਪੰਜਾਬੀ ਫਿਲਮਾਂ ਵਿੱਚ ਪੈਸੇ ਦੀ ਇਨਵੈਸਟਮੈਂਟ ਵੀ ਬਹੁਤ ਘੱਟ ਹੈ। ਇਸ ਦਾ ਕਾਰਨ ਵੀ ਅਸੀਂ ਆਪ ਹੀ ਹਾਂ, ਕਿਉਂਕਿ ਸਾਡੇ Punjab ਵਿੱਚ ਪੰਜ ਦਸ ਪ੍ਰਤੀਸ਼ਤ ਤਾਂ ਫਿਲਮਾਂ ਦਾ ਵਿਰੋਧ ਲਾਜ਼ਮੀ ਹੁੰਦਾ ਹੈ। ਇੱਥੇ ਕੋਈ ਪਤਾ ਨਹੀਂ ਲੱਗਦਾ ਕਿਸ ਦੀ ਭਾਵਨਾ ਨੂੰ ਠੇਸ ਲੱਗ ਜਾਵੇ। ਇਹੀ ਕਾਰਨ ਹੈ ਕਿ ਕੋਈ ਵੀ ਇਨਵੈਸਟਮੈਂਟ ਕਰਨ ਤੋਂ ਪਹਿਲਾਂ ਸੌ ਵਾਰ ਸੋਚਦਾ ਹੈ। ਜਦ ਤੱਕ ਅਸੀਂ ਪੰਜਾਬੀ ਸਿਨੇਮੇ ਨੂੰ ਉੱਪਰ ਨਹੀਂ ਚੁੱਕਦੇ, ਤਦ ਤੱਕ ਸਾਡੀ ਫਿਲਮਾਂ ਨਾਲ ਇੰਜ ਹੀ ਹੋਵੇਗਾ। ਭਾਵੇਂ ਸਾਡੇ ਬਜ਼ੁਰਗਾਂ ਦੇ ਜੰਗਾਂ ਵਿੱਚ ਬਹਾਦਰੀ ਦੇ ਕਿੱਸੇ ਬਹੁਤ ਹਨ, ਪਰ ਫਿਰ ਵੀ ਸਾਡੀਆਂ ਪੰਜਾਬੀ ਫਿਲਮਾਂ ਸਾਊਥ ਫਿਲਮਾਂ ਤੇ ਬਾਲੀਵੁੱਡ ਫਿਲਮਾਂ ਦੇ ਸਾਹਮਣੇ ਬਹੁਤ ਬੌਨੀਆਂ ਲੱਗਦੀਆਂ ਹਨ। ਕੋਈ ਇੰਟਰਸਟ ਹੀ ਨਹੀਂ ਲੈਂਦਾ, ਕਿਉਂਕਿ ਕੁੱਟ-ਕੁੱਟ ਕੇ ਕਿਸੇ ਨੂੰ ਹਕੀਮ ਨਹੀਂ ਬਣਾਇਆ ਜਾ ਸਕਦਾ। ਮਤਲਬ ਅਸੀਂ ਕਿਸੇ ਨੂੰ ਫਿਲਮ ਵੇਖਣ ਲਈ ਮਜਬੂਰ ਨਹੀਂ ਕਰ ਸਕਦੇ। ਸਾਡੇ ਸਿਨੇਮੇ ਦਾ ਦਾਇਰਾ ਛੋਟਾ ਹੋਣ ਦੇ ਕਾਰਨ ਹੀ ਰਾਜਵੀਰ ਜਵੰਦਾ ਦੀ ਫਿਲਮ Yamla ਫਲੋਪ ਹੋ ਗਈ। ਕਾਰਨ ਨੰਬਰ ਦੋ, ਹੁਕਮਰਾਨਾਂ ਨੇ ਸਾਡੇ ਸੋਨੇ ਵਰਗੇ Punjab ਨੂੰ ਹੱਦਾਂ ਸਰਹੱਦਾਂ ਵਿੱਚ ਵੰਡ ਕੇ ਬਹੁਤ ਛੋਟਾ ਕਰ ਦਿੱਤਾ। ਸਾਡੇ ਵਿੱਚ ਨਫ਼ਰਤ ਦੇ ਬੀਜ ਬੀਜ ਕੇ ਸਾਨੂੰ ਇੱਕ ਦੂਜੇ ਤੋਂ ਦੂਰ ਕਰ ਦਿੱਤਾ। ਕਦੇ ਕਿਸਾਨੀ, ਕਦੇ ਐਸ ਵਾਈ ਐਲ, ਕਦੇ ਪੀ ਯੂ, ਬਸ ਅਸੀਂ ਧਰਨਿਆਂ ਜੋਗੇ ਹੀ ਰਹਿ ਗਏ ਹਾਂ। ਲਾਸਟ ਵਿੱਚ ਇੱਕ ਗੱਲ, ਇਨਸਾਫ ਮਿਲੇ ਨਾ ਮਿਲੇ, ਪਰ ਜੋ ਅਸੀਂ ਕਰ ਸਕਦੇ ਹਾਂ ਉਹ ਕਰੀਏ, ਆਪਣਿਆਂ ਦੀ ਸਪੋਰਟ ਕਰੀਏ, ਲੱਤਾਂ ਖਿੱਚਣੀਆਂ ਬੰਦ ਕਰੀਏ। ਚਲੋ ਫਿਰ ਆਪਣੇ ਰੰਗਲੇ Punjab ਵੱਲ ਵਧੀਏ। ਜੇ ਸਾਡੇ ਦੁਆਰਾ ਦਿੱਤੀ ਜਾਣਕਾਰੀ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ ਕਰ ਦੇਣਾ ਤੇ ਸਾਡੇ ਚੈਨਲ ਕੁਝ ਗੱਲਾਂ ਦਿਲ ਦੀਆਂ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।